सरहदी कस्बा कलानौर की बख्शीवाल चौकी पर जो ग्रेनेड हमला हुआ था, उन तीनों आरोपियों को आज पुलिस ने Encounter में मार दिया है। इस वक्त हम जशनप्रीत के घर पे हैं, जो कि शहूर का रहने वाला था। उनके माता पिता हमारे साथ हैं। उनकी जो वाइफ है, बताया जा रहा है कि तीन महीने पहले ही उसकी शादी हुई थी और तीन भाई बहन हैं। तो उनकी वाइफ जो हमारे साथ है, उनसे बात करते हैं। ਕਦੋਂ ਤੁਹਾਨੂੰ ਪਤਾ ਲੱਗਿਆ ਸੀਗਾ ਕਿ ਇਸ ਤਰ੍ਹਾਂ ਦੇ ਨਾਲ ਜਸ਼ਨਪ੍ਰੀਤ ਦੇ ਨਾਲ ਹੋਇਆ ਹੈਗਾ?
ਸਾਨੂੰ ਸੁਬਾਹ ਹੀ ਪਤਾ ਲੱਗਾ ਸੀ। ਹਾਂਜੀ, ਸਾਨੂੰ ਤੇ ਵੀਰ ਜੀ ਇਨਸਾਫ ਚਾਹੀਦਾ ਆ। ਨਾ ਉਹ ਇਦਾਂ ਦੇ ਹੈਗੇ ਸੀ ਤੇ ਨਾ ਉਹ ਇਦਾਂ ਦੇ ਕੰਮ ਕਰਦੇ ਸੀ।
ਤੁਹਾਨੂੰ ਕੀ ਪਤਾ ਲੱਗਾ ਸੀ? ਕਿਸ ਤਰ੍ਹਾਂ ਪਤਾ ਲੱਗਾ? ਕਿਹਨੇ ਦੱਸਿਆ ਸੀ ਆ ਕੇ ਵੀ ਇਦਾਂ ਕੁਝ ਹੋਇਆ, Encounter ਕੀਤਾ ਗਿਆ?
ਖਬਰਾਂ ਤੋਂ
ਸਾਨੂੰ ਖਬਰਾਂ 'ਚ ਪਤਾ ਲੱਗਾ ਜੀ। ਹਾਂਜੀ, ਅਸੀਂ ਸੁਬਾਹ ਦੀਆਂ ਲਾ ਕੇ ਬੈਠੇ ਸੀ ਖਬਰਾਂ, ਸਾਨੂੰ ਖਬਰਾਂ 'ਚ ਪਤਾ ਲੱਗਾ ਹੈ ਸਾਰਾ ਕੁਝ। ਫਿਰ ਡੈਡੀ ਬਾਹਰੋਂ ਆਏ ਤੇ ਡੈਡੀ ਕਹਿੰਦੇ ਵੀ ਖਬਰਾਂ ਲਾ ਕੇ ਵੇਖੋ। ਫਿਰ ਅਸੀਂ ਖਬਰਾਂ ਲਾ ਕੇ ਵੇਖੀਏ ਤੇ ਸਾਨੂੰ ਆਹ ਕੁਝ ਪਤਾ ਲੱਗਾ।
ਤੁਹਾਡੀ ਮੈਰਿਜ ਕਦੋਂ ਹੋਈ ਸੀ? ਕਦੋਂ ਸ਼ਾਦੀ ਹੋਈ ਤੁਹਾਡੀ?
ਸਾਨੂੰ ਸਾਡੀ ਮੈਰਿਜ ਨੂੰ ਤਿੰਨ ਅਹ ਤਿੰਨ ਮਹੀਨੇ ਹੋ ਗਏ।
ਤੇ ਹੁਣ ਕਿੰਨੇ ਚਿਰ ਤੋਂ ਜਸ਼ਨਪ੍ਰੀਤ ਘਰ ਨਹੀਂ ਸੀ ਆਇਆ?
ਇਹ ਅੱਠ ਅਮ ਮੰਗਲਵਾਰ ਗਏ ਸੀ ਤੇ ਅੱਠ ਦਿਨ ਹੋ ਗਏ ਅੱਜ ਨਾ ਘਰੇ ਆਏ।
ਮੰਗਲਵਾਰ ਦਾ
ਨਾ ਉਹਨਾਂ ਦਾ ਫੋਨ ਕੁਛ, ਨਾ ਉਹਨਾਂ ਦਾ ਕੁਝ ਹੋਰ ਹੀ ਫੋਨ ਲੱਗਦਾ ਸੀ ਆਇਆ ਸੀ।
ਇਹ ਪਤਾ ਚੱਲਿਆ ਕਿ ਉਸ ਨੇ ਬਖਸ਼ੀਵਾਲ ਚੌਂਕੀ ਦੇ ਉੱਪਰ ਕਿਹਾ ਜਾ ਰਿਹਾ ਕਿ ਅਟੈਕ ਕੀਤਾ, ਪੁਲਿਸ ਕਹਿ ਰਹੀ ਹੈ।
ਕੋਈ
ਨਹੀਂ, ਇਹ ਸਾਰਾ ਕੁਝ ਝੂਠ ਜੇ। ਹਾਂਜੀ, ਸਾਨੂੰ ਜਿੱਥੇ ਮਰਜ਼ੀ ਖਿਲਾਰ ਕੇ ਪੁੱਛ ਲਓ, ਇਹ ਸਭ ਕੁਝ ਝੂਠ ਆ। ਹਾਂਜੀ, ਨਾ ਸਾਨੂੰ ਪਤਾ ਹੈ ਉਹਨਾਂ ਨੇ ਕੀ ਕੀਤਾ, ਬਸ ਇਹ ਸਾਨੂੰ ਇੰਨਾ ਪਤਾ ਵੀ ਘਰੋਂ ਕਹਿ ਕੇ ਗੱਡੀ ਤੇ ਚੱਲਾ ਹੈ।
ਸਾਨੂੰ ਪਤਾ ਨਹੀਂ ਇਹ ਝੂਠ।
ਸਭ ਇੱਕ ਦਿਨ ਫੋਨ ਆਇਆ ਸੀ, ਉਹ ਕਹਿੰਦੇ ਅਸੀਂ ਕੰਮ ਕਰਦੇ ਪਏ ਆ, ਮੁੜ ਕੇ ਨਹੀਂ ਸਾਨੂੰ ਪਤਾ ਲੱਗਾ। ਨਾ ਅੱਠ ਦਿਨ ਹੋ ਗਏ, ਨਾ ਮੁੜ ਕੇ ਉਹਨਾਂ ਦਾ ਫੋਨ ਕੋਈ ਆਇਆ।
जशनप्रीत की माता भी हमारे साथ है, उनसे बात करते हैं। ਤੁਸੀਂ ਦੱਸ ਦਿਓ ਜੀ, ਕਦੋਂ ਪਤਾ ਲੱਗਾ ਸੀ ਤੁਹਾਨੂੰ ਕਿ ਇਹ ਇਸ ਤਰ੍ਹਾਂ ਦਾ Encounter ਕਰ ਦਿੱਤਾ ਗਿਆ?
ਇਹ ਸਵੇਰੇ ਹੀ ਪਤਾ ਲੱਗਾ ਜੇ। ਉਹ ਵੀ ਇਹ ਸੁਣਨ ਡੀਆਂ ਸੀ ਤੇ ਤਾਂ ਇਹਨਾਂ ਨੇ ਮੈਨੂੰ ਨਹੀਂ ਦੱਸਿਆ। ਮੈਂ ਤਾਂ ਇਹ ਵੇਖਣ ਡਈ ਸੀ ਤੇ ਮੈਨੂੰ ਨਹੀਂ ਦੱਸਿਆ ਇਹਨਾਂ ਨੇ, ਤੇ ਇਹ ਤੇ ਇਹਦਾ ਪਿਓ ਆਇਆ ਤੇ ਉਹਨੇ ਦੱਸਿਆ ਹੀ ਵਿਆਹ ਤੇ ਮੈਨੂੰ। ਮੇਰਾ ਤਾਂ ਮੁੰਡਾ ਗਿਆ ਘਰੋਂ ਕੰਮ ਤੇ, ਜਿਹਨੇ ਗਵਾਨਾ ਵਾਲੇ ਨੇ ਖੜਿਆ, ਗੱਡੀ ਤੇ ਖੜਿਆ ਕਹਿ ਕੇ, ਤੇ ਗੱਡੀ ਤੇ ਗਿਆ ਵਾ। ਇੱਥੇ ਦਿਹਾੜੀ ਕਰਦਾ ਰਿਹਾ, ਚੰਗਾ ਭਲਾ ਕੰਮ ਕਰਦਾ ਰਿਹਾ, ਇੱਥੇ ਕਰਦਾ ਹੀ ਨਹੀਂ ਰਿਹਾ ਕੰਮ। ਅਸੀਂ ਕਹਿੰਦੇ ਚੱਲ ਮਿਹਨਤ ਕਰ, ਖਾ ਤੂੰ, ਹੁਣ ਤਾਂ ਆਪਣਾ ਸਿਰ ਤੇ ਬੋਝ ਪਾਏਂਗਾ ਤੇ ਫੇਰ ਹੀ ਪਤਾ ਲੱਗੂ ਅਸੀਂ ਕਿੰਨਾ ਕੁ ਚਿਰ ਖਵਾਉਣੀਆਂ।
ਕਿੰਨੇ ਦਿਨ ਹੋ ਗਏ ਘਰੋਂ ਤੋਂ ਘਰ ਨਹੀਂ ਸੀ ਆਏ?
ਮੰਗਲਵਾਰ ਦਾ ਗਿਆ ਵਾ, ਭਲਕੇ ਅੱਠ ਦਿਨ ਹੋ ਜਾਣੇ ਇਹਨੂੰ ਗਏ ਨੂੰ।
ਜਿਸ ਤਰ੍ਹਾਂ ਦੇ ਨਾਲ ਪੁਲਿਸ ਕਹਿ ਰਹੀ ਹੈ ਕਿ ਇਹ ਯੂਪੀ ਦੇ ਵਿੱਚੋਂ ਫੜਿਆ ਗਿਆ।
ਨਹੀਂ ਨਹੀਂ, ਇਹ ਸਾਰਾ ਝੂਠ ਝੂਠ ਆ, ਝੂਠ ਆ।
ਯੂਪੀ ਕੀ ਕਰਨ ਗਿਆ ਸੀ?
ਹੁਣ ਪਿੰਡ ਵਾਲਿਆਂ ਨੂੰ ਪਤਾ ਵੀ ਕਿੰਨੇ ਕੁ ਮੁੰਡੇ ਕਰਨ ਜੋਗੇ ਹੈਗੇ ਆ। ਤੇ ਲਓ ਪੁਰਾਣਾ ਪਿੰਡ ਵੀ ਸਾਡਾ ਵਾ, ਉਹਨਾਂ ਨੂੰ ਪਤਾ ਵੀ ਇਹ ਕਿੰਨੇ ਕੁ ਜੋਗੇ ਹੈਗੇ ਨੇ, ਮਾਤੜ ਬੰਦੇ ਹੈਗੇ ਆ। ਨਾ ਸਾਡੀ ਪਿਆਰੀ ਨਾ ਬੰਨਾ ਹੀ ਦਿਹਾੜੀ ਚੱਪਾ ਕਰਕੇ ਖਾਣ ਵਾਲੇ ਆ। ਮੇਰੇ ਤਿੰਨੇ ਮੁੰਡੇ ਕੰਮ ਕਰਦੇ ਦਿਹਾੜੀ।
ਤਿੰਨ ਭਰਾ ਨੇ?
ਹਾਂ, ਤਿੰਨ ਭਰਾ ਵਾ ਤੇ ਦੋ ਦੋ ਭੈਣਾਂ ਨੇ, ਇੱਕ ਜੀਰੇ ਵਿਆਹੀ ਆ ਤੇ ਇੱਕ ਦੋਵੇਂ ਭੈਣਾਂ ਉੱਧਰ ਹੀ ਵਿਆਹੀਆਂ ਜੀ।
ਕਿੰਨੀਆਂ ਭੈਣਾਂ ਨੇ? ਇਹ ਗਿਆ ਕਿਹਦੇ ਨਾਲ ਸੀ ਘਰੋਂ? ਕਦੋਂ ਗਿਆ ਸੀ? ਕਿਹਦੇ ਨਾਲ ਗਿਆ ਸੀ?
ਉਹ ਮੁੰਡਾ ਗਵਾਨਾ ਦਾ ਵਾ, ਉਹਨੇ ਹੀ ਖੜਿਆ ਸੀ ਵੀ ਗੱਡੀ ਤੇ ਚੱਲੀਏ, ਗੱਡੀ ਤੇ ਹੀ ਗਿਆ ਵਾ। ਮੈਂ ਤਾਂ ਕਿਹਾ, ਕਹਿੰਦਾ ਮੈਂ ਗੱਡੀ ਤੇ ਜਾਣਾ, ਤੇ ਮੈਂ ਗੱਡੀ ਤੇ ਨਾ ਜਾ, ਉੱਥੋਂ ਤੈਨੂੰ ਕੀ ਲਿਆਉਣਾ ਤੂੰ ਗੱਡੀ ਤੋਂ ਕਮਾ ਕੇ, ਜਿਹੜਾ ਤੂੰ ਇੱਥੇ ਨਹੀਂ ਕਰਦਾ ਤਾਂ ਗੱਡੀ ਤੋਂ ਕੀ ਲਿਆਏਂਗਾ? ਤੇ ਪੁੱਤ ਇੱਥੇ ਹੀ ਕਰਨ ਨਾਲੇ ਆਪਣੀ ਜਨਾਨੀ ਸਾਂਭ ਤੇ ਨਾਲੇ ਘਰ ਨੂੰ ਸਾਮਾਂ ਨੂੰ ਆ ਜੇ ਕਰੇਂਗਾ ਤੂੰ। ਆਹ ਗੱਲ ਪੁੱਤ, ਬਾਕੀ ਲੋਕ ਜੋ ਮਰਜ਼ੀ ਕਹਿਣ, ਜੋ ਮਰਜ਼ੀ ਬਣਾਉਣ, ਸਾਨੂੰ ਉਹ ਨਹੀਂ ਹੈਗਾ।
ਠੀਕ ਆ ਨਾ? ਮੈਨੂੰ ਤਾਂ ਪਤਾ ਵਾ, ਇਹ ਤਾਂ ਪਿੰਡ ਵਾਲਿਆਂ ਨੂੰ ਵੀ ਪਤਾ ਵਾ ਵੀ ਮੁੰਡੇ ਮਿਹਨਤ ਕਰਦੇ ਨੇ, ਹੁਣ ਜੋ ਮਰਜ਼ੀ ਬਣਾਓ।
अ, बिल्कुल, ये जशनप्रीत का परिवार था, काफ़ी गरीब परिवार है। आप घर देख सकते हैं कि काफ़ी छोटा सा घर है। तीन महीने पहले ही इसकी शादी जो हुई थी। बताया जा रहा है कि ये तीन भाई हैं और दो बहनें हैं। काफ़ी गरीब परिवार है। बताया जा रहा है कि ये ड्राइवरी का काम करता था, तो कुछ अ, कुछ समय पहले ही ये अ, घर से गया था, किसी ड्राइवर किसी लड़के के साथ गया था कि वो ड्राइवरी करने के लिए जा रहा था, था। अ, अभी ये भी बताया जा रहा है कि काफ़ी गरीब गरीब परिवार है। इनका कहना है कि वो ऐसा लड़का नहीं था, क्योंकि मेहनत मजदूरी करता था, ड्राइवरी का काम करता था। ये पारिवारिक और जो गांव के लोग हैं वो भी यहाँ पर एकत्र हुए हैं। सभी का यही कहना है कि वो काफ़ी अच्छा लड़का था, लेकिन हो सकता है कि गलत संगत में नशा नुशा करता था, लेकिन ऐसी वारदात को अंजाम वो नहीं दे सकता। लेकिन जिस तरह से बताया जा रहा है कि उसका encounter जो है वो यूपी में कर दिया गया है। कैमरा पर्सन कबीर के साथ अवतार सिंह, जी मीडिया, गुरदासपुर।